ਹਾਂਜੀ ਮਾਲਾ ਸਾਹਿਬ, ਅ, ਅੱਜ ਮਜੀਠੀਆ ਜੀ ਨੂੰ ਬੇਲ ਮਿਲੀ ਹੈਗੀ ਆ ਔਰ ਪੂਰੇ ਸ਼੍ਰੋਮਣੀ ਅਕਾਲੀ ਦਲ 'ਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਤੇ ਮੋਗਾ ਦੇ ਵਿੱਚ ਵੀ ਲੱਡੂ ਵੰਡੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੱਚੇ ਪਾਤਸ਼ਾਹ ਨੇ ਬਹੁਤ ਵੱਡੀ ਅਪਾਰ ਕਿਰਪਾ ਕੱਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਤੇ ਕੀਤੀ ਹੈ। ਸਭ ਤੋਂ ਵੱਡੀ ਅਦਾਲਤ ਆ ਹਿੰਦੁਸਤਾਨ ਦੀ, ਜਿਹਨੇ ਪਹਿਲੀ ਤਰੀਕ ਤੇ ਜਿਹੜੀ ਜ਼ਮਾਨਤ ਦਿੱਤੀ ਹੈ ਮਜੀਠੀਆ ਸਾਹਿਬ ਨੂੰ, ਪਰ ਉਹਦੇ ਵਿੱਚ ਅੜਚਨਾਂ ਬਹੁਤ ਅੜਾਈਆਂ ਸਰਕਾਰ ਨੇ। ਇਹੋ ਜਿਹੇ ਸਵਾਲ ਵੀ ਕੀਤੇ ਜਿਹੜੇ ਹਾਸੋਹੀਣੇ ਆ। ਇਹ ਵੀ ਐਪਲੀਕੇਸ਼ਨ ਦੇ ਵਿੱਚ ਲਿਖਿਆ ਕਿ ਮਜੀਠੀਆ ਸਾਹਿਬ ਪੰਜਾਬ ਦੇ ਵਿੱਚ ਨਾ ਰਹਿਣ, ਇਹ ਅਲਾਉ ਕੀਤਾ ਜਾਵੇ ਜ਼ਮਾਨਤ ਹੋਣ ਤੋਂ ਬਾਅਦ 'ਚ। ਇਹ ਵੀ ਕਿਹਾ ਕਿ ਮੁੱਛਾਂ ਨੂੰ ਵੱਟ ਨਾ ਚੜਾਵੇ, ਇਹ ਵੀ ਮਨਾ ਕੀਤਾ ਜਾਵੇ। ਇਹ ਵੀ ਕਿਹਾ ਕਿ ਮੁੱਖ ਮੰਤਰੀ ਦੇ ਖਿਲਾਫ, ਸਰਕਾਰ ਦੇ ਖਿਲਾਫ ਨਾ ਬੋਲੇ। ਪਰ ਮਾਨਯੋਗ ਅਦਾਲਤ ਨੇ, ਸੁਪਰੀਮ ਕੋਰਟ ਦਾ ਧੰਨਵਾਦ ਕਰਨਾ ਚਾਹੁੰਦੇ, ਕੋਈ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਸੀ ਉਹ ਅਲਾਉ ਨਹੀਂ ਕੀਤੀ ਤੇ ਮਜੀਠੀਆ ਸਾਹਿਬ ਨੂੰ ਬਿਨਾਂ ਸ਼ਰਤ ਰਿਹਾ ਕੀਤਾ। ਫਿਰ ਦੇਖੋ ਕੱਲ ਬੇਲ ਹੋ ਗਈ, ਉਹਦੇ ਵਿੱਚ ਅੜਚਨਾਂ ਵੀ ਪਾਈਆਂ ਗਈਆਂ, ਜਿਹੜੀ ਕਿ ਰਾਤ ਫਿਰ ਕਟਾਈ। ਅੱਜ ਦੋ ਵਜੇ ਰਿਲੀਜ਼ ਕੀਤਾ ਗਿਆ ਮਜੀਠੀਆ ਸਾਹਿਬ ਨੂੰ। ਉਹਨਾਂ ਨੇ ਨਿਕਲਦਿਆਂ ਬਾਹਰ ਇਹ ਕਿਹਾ ਕਿ ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ, ਫਿਰ ਆਪਦੇ ਵਰਕਰਾਂ ਨੂੰ ਮਿਲਣਾ, ਲੋਕਾਂ ਨੂੰ ਮਿਲਣਾ। ਬਹੁਤ ਵੱਡੀ ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਸਰਦਾਰ ਸੁਖਬੀਰ ਸਿੰਘ ਸੰਨੀਵਾਲ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਜੀ ਭੁੱਲਰ ਸਾਹਿਬ, ਸਾਡੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਸ਼੍ਰੀ ਖਨਮੁਖ ਭਾਰਤੀ ਜੀ, ਛਾਬੜਾ ਜੀ, ਸਾਰੀ ਕਰੀਮ ਜ਼ਿਲ੍ਹੇ ਦੀ ਜਿਹੜੀ ਅੱਜ ਬਹੁਤ ਹੀ ਖੁਸ਼ੀ ਹੈ, ਖੁਸ਼ੀ ਦੀ ਲਹਿਰ ਹੈ ਪੂਰੇ ਜ਼ਿਲ੍ਹੇ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਬਹੁਤ ਹੀ ਕੰਮ ਆ ਜਿਹੜੇ ਜਿਹੜੇ ਸਰਕਾਰ ਦੇ ਹੋਣੇ ਬਣਦੇ ਸੀ, ਪਰ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਹੜ੍ਹਾਂ ਦੇ ਵਿੱਚ ਕੀਤੇ। ਤੇ ਅੱਜ ਸੱਤਾਂ ਮਹੀਨਿਆਂ ਬਾਅਦ ਜਿਹੜੇ ਮਜੀਠੀਆ ਸਾਹਿਬ ਰਿਲੀਜ਼ ਹੋ ਕੇ ਜੇਲ੍ਹ ਚੋਂ, ਨਾਭਾ ਜੇਲ੍ਹ ਚੋਂ ਬਾਹਰ ਆਏ ਨੇ, ਅੱਜ ਉੱਥੇ ਇਕੱਠ ਵੇਖਣ ਵਾਲਾ ਇੱਕ ਹੜ੍ਹ ਆਇਆ ਹੋਇਆ। ਇਸ ਕਰਕੇ ਲੋਕ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ, ਉੱਥੇ ਮਜੀਠੀਆ ਸਾਹਿਬ ਨੂੰ ਪਿਆਰ ਕਰਦੇ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਪਿਆਰ ਕਰਦੇ ਆ। ਇਹ ਚਾਹੁੰਦੇ ਲੋਕ ਕਿ ਕਦੋਂ ਸਮਾਂ ਆਵੇ ਤੇ ਕਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ। ਮੈਂ ਇੱਕ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਸਾਰਿਆਂ ਵੱਲੋਂ, ਸਾਡੀ ਟੀਮ ਵੱਲੋਂ, ਕਿ ਗੈਂਗਸਟਰਾਂ ਤੇ ਤੁਹਾਡੇ ਤੋਂ ਕਾਬੂ ਨਹੀਂ ਪਾਇਆ ਜਾਂਦਾ, ਕਿ ਗੈਂਗਸਟਰਾਂ ਤੇ ਕਾਰਵਾਈ ਕਰਨ ਦੀ ਬਜਾਏ ਮਜੀਠੀਆ ਸਾਹਿਬ ਤੇ ਕਾਰਵਾਈ ਕੀਤੀ, ਸ਼੍ਰੋਮਣੀ ਅਕਾਲੀ ਦਲ ਦੇ ਹੋਰ ਲੀਡਰ ਸਾਹਿਬਾਨਾਂ ਤੇ ਕਾਰਵਾਈ ਕਰਦੇ ਆ। ਕੀ ਤੁਸੀਂ ਸਾਨੂੰ ਗੈਂਗਸਟਰ ਬਣਾਇਆ? ਜਿਹੜੇ ਅੱਜ ਦਿਨ ਦਿਹਾੜੇ ਗੋਲੀਆਂ ਚੱਲਦੀਆਂ, ਕਤਲੋ ਗਾਰਤ ਹੁੰਦੀ ਹੈ, ਉਹਨਾਂ ਤੇ ਨਹੀਂ ਤੁਹਾਡੇ ਤੋਂ ਕੁਝ ਹੁੰਦਾ। ਇਸ ਕਰਕੇ ਮੈਂ ਫੇਲ ਹੋਈ ਸਰਕਾਰ ਨੂੰ ਕਹਿਣਾ ਚਾਹਣਾ ਕਿ ਤੁਹਾਡੇ ਅੱਠ ਦਸ ਮਹੀਨੇ ਰਹਿ ਗਏ, ਤੁਸੀਂ ਘਬਰਾਈ ਇੰਨੇ ਹੋ, ਘਬਰਾਹਟ ਦੇ ਵਿੱਚ ਹੀ ਸਾਰੇ ਕੰਮ ਕਰੀ ਜਾਂਦੇ ਹੋ। ਕਿਤੇ ਕਹਿੰਦੇ ਮਜੀਠੀਆ ਸਾਹਿਬ ਪੰਜਾਬ ਨਹੀਂ ਆਉਣਾ ਚਾਹੀਦਾ, ਕਿਤੇ ਕਹਿੰਦੇ ਮੁੱਛਾਂ ਨੂੰ ਵੱਟ ਨਹੀਂ ਚੜਾਉਣਾ ਚਾਹੀਦਾ, ਕਿਤੇ ਕਹਿੰਦੇ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਕਿੱਡੀਆਂ ਹਾਸੋਹੀਣੀਆਂ ਗੱਲਾਂ, ਅੱਜ ਤੱਕ ਸੁਣਿਆ ਨਹੀਂ ਸੀ ਕਦੇ ਇਹ ਗੱਲਾਂ ਕਿ ਸਰਕਾਰਾਂ ਵੀ ਇਹ ਗੱਲਾਂ ਕਰਦੀਆਂ, ਮੁੱਖ ਮੰਤਰੀ ਇਹ ਗੱਲਾਂ ਕਰਦੇ ਆ। ਇਹਨਾਂ ਦੀ ਟੀਮ ਆ ਜਿਹੜੀ ਵਕੀਲਾਂ ਦੀ, ਉਹ ਸੁਪਰੀਮ ਕੋਰਟ ਦੇ ਵਿੱਚ ਇਹ ਦਲੀਲਾਂ ਦਿੰਦੀ ਹੈ। ਮੈਂ ਸਮਝਦਾ ਕਿ ਧੰਨਵਾਦ ਕਰਨਾ ਚਾਹੁੰਦੇ ਆ ਮਾਨਯੋਗ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਬਹੁਤ ਵੱਡੀ ਰਾਹਤ ਆ ਜਿਹੜੀ ਮਜੀਠੀਆ ਸਾਹਿਬ ਨੂੰ ਦਿੱਤੀ। ਤੇ ਮਜੀਠੀਆ ਸਾਹਿਬ ਜਿੱਥੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਵਿੱਚ ਆਏ, ਉੱਥੇ ਆਪਣੇ ਬੱਚਿਆਂ ਨੂੰ ਵੀ ਅੱਜ ਉਹਨਾਂ ਨੇ ਮਿਲਣਾ, ਕਿ ਮੈਂ ਸਮਝਦਾ ਕਿ ਰੱਜ ਕੇ ਖੁਸ਼ੀ ਆ ਸਾਰਿਆਂ ਨੂੰ। ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿ ਸਮੇਂ-ਸਮੇਂ ਤੇ ਤੁਸੀਂ ਵੀ ਹਰ ਗੱਲ ਨੂੰ ਲੋਕਾਂ ਦੇ ਸਾਹਮਣੇ ਪੱਖ ਰੱਖਦੇ ਹੋ, ਕਿਉਂਕਿ ਚੌਥਾ ਥੰਮ ਹੁੰਦਾ ਪ੍ਰੈਸ। ਪ੍ਰੈਸ ਨੂੰ ਵੀ ਦੱਬਣ ਦੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਪ੍ਰੈਸ ਕਦੇ ਦਬੀ ਨਹੀਂ, ਨਾ ਦਬੇ। ਇੰਦਰਾ ਗਾਂਧੀ ਤੋਂ ਸਬਕ ਸਿੱਖ ਲੈਣਾ ਚਾਹੀਦਾ ਇਹਨਾਂ ਨੂੰ। ਉਹਨਾਂ ਨੇ ਐਮਰਜੈਂਸੀ ਲਾਈ ਸੀ, ਐਮਰਜੈਂਸੀ ਦੇ ਵਿੱਚ ਪ੍ਰੈਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਬਾਹਠ ਹਜ਼ਾਰ ਦੀ ਗ੍ਰਿਫਤਾਰੀ ਦਿੱਤੀ ਸੀ, ਬਾਹਠ ਹਜ਼ਾਰ, ਤੇ ਸਿਰਫ ਪੂਰੇ ਹਿੰਦੁਸਤਾਨ ਚੋਂ ਪੰਜ ਹਜ਼ਾਰ ਦੀ ਗ੍ਰਿਫਤਾਰੀ ਸੀ, ਸਤਾਹਠ ਹਜ਼ਾਰ ਦੀ ਕੁੱਲ ਗ੍ਰਿਫਤਾਰੀ ਹੋਈ ਸੀ। ਇਸ ਕਰਕੇ ਨਾ ਸ਼੍ਰੋਮਣੀ ਅਕਾਲੀ ਦਲ ਦਬਣ ਵਾਲਾ ਤੇ ਨਾ ਪ੍ਰੈਸਾਂ ਹੀ ਦਬਦੀਆਂ ਹੁੰਦੀਆਂ। ਇਹ ਬੜਾ ਵੱਡਾ ਭੁਲੇਖਾ ਇਹਨਾਂ ਨੂੰ ਕਿ ਪਰਚੇ ਪਰਚੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੀ ਪਰਚਿਆਂ 'ਚ ਹੋਇਆ ਤੇ ਜਨਮ ਹੀ ਸ਼ਹੀਦੀਆਂ ਤੋਂ ਹੋਇਆ। ਕਦੇ ਵੀ ਸ਼੍ਰੋਮਣੀ ਅਕਾਲੀ ਦਲ ਡਰਦਾ ਨਹੀਂ। ਸੱਤ ਮਹੀਨੇ ਮਜੀਠੀਆ ਸਾਹਿਬ ਨੂੰ ਅੰਦਰ ਰੱਖ ਕੇ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਫਿਰ ਬਾਹਰ ਨਿਕਲਦਿਆਂ ਸਾਰ ਜੱਟ ਨੇ ਬੜਕ ਮਾਰੀ। ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ, ਫਿਰ ਕਿਹਾ ਜੋ ਵੀ ਪੰਜਾਬ ਦੀ ਖਾਤਰ ਮੈਨੂੰ ਕਰਨਾ ਪਵੇ ਉਹ ਮੈਂ ਕਰੂੰਗਾ, ਬੇਸ਼ੱਕ ਮੇਰੇ ਗੋਲੀ ਵਾਜੇ। ਤੁਸੀਂ ਬਿਆਨ ਸੁਣਿਆ ਹੋਗਾ, ਇਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਜਿਹੜਾ ਆਪਣੀ ਜਾਨ ਵੀ ਆਦਮੀ ਦਾਅ ਤੇ ਲੱਗ ਸਕਦਾ ਹੈ। ਪਹਿਲਾਂ ਇਹਨਾਂ ਦਾ ਫੇਲ ਹੋਇਆ ਕੇਸ ਡਰੱਗ ਵਾਲਾ। ਹੁਣ ਮੈਂ ਪ੍ਰੈਸ ਦੇ ਮਾਧਿਅਮ ਨਾਲ ਹੀ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਕੇਸ ਹੈ ਇਹਦੇ ਵਿੱਚ ਹੀ ਕੁਝ ਨਹੀਂ, ਇਹ ਤਾਂ ਸਿਰਫ ਤਰੀਕ ਤੇ ਤਰੀਕ ਲੈਂਦੇ ਰਹੇ ਕਿ ਸਾਨੂੰ ਹੋਰ ਕੁਝ ਤੁਹਾਨੂੰ ਅਸੀਂ ਪੇਸ਼ ਕਰਾਂਗੇ। ਅਦਾਲਤਾਂ ਨੂੰ ਮੈਂ ਸਮਝਦਾ ਕਿ ਗੁੰਮਰਾਹ ਕਰਦੇ ਰਹੇ। ਇਸ ਕਰਕੇ ਅੱਜ ਬਹੁਤ ਵੱਡੀ ਖੁਸ਼ੀ ਹੈ ਤੇ ਬਹੁਤ ਹੀ ਸਾਰੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੀ ਹੈ ਪੂਰੇ ਪੰਜਾਬ 'ਚ, ਮੋਗੇ ਜ਼ਿਲ੍ਹੇ ਦੇ ਵਿੱਚ, ਕਿਉਂਕਿ ਮੈਨੂੰ ਲੱਗਦਾ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਟੈਲੀਫੋਨ ਆਏ ਵਧਾਈ ਦੇ ਤੇ ਅਦਾਲਤ ਦਾ ਧੰਨਵਾਦ ਕੀਤਾ ਤੇ ਪ੍ਰਮਾਤਮਾ ਦਾ ਸਾਰਿਆਂ ਨੇ ਧੰਨਵਾਦ ਕੀਤਾ।
ਮਜੀਠੀਆ ਸਾਹਿਬ ਮਜੀਠੀਆ ਸਾਹਿਬ ਨੇ ਅੱਜ ਜਿਹੜਾ ਇੱਕ ਬਿਆਨ ਦਿੱਤਾ ਹੈ, ਉਹਨਾਂ ਨੇ ਧੰਨਵਾਦ ਕੀਤਾ ਹੈ ਬੀਜੇਪੀ ਦੇ ਵੀ ਕਈ ਲੀਡਰਾਂ ਦਾ ਔਰ ਕਾਂਗਰਸ ਦੇ ਵੀ ਕਈ ਲੀਡਰਾਂ ਦਾ।
ਜਿਹੜਾ ਵੀ ਹਦਾ ਨਾਅਰਾ ਮਾਰਦਾ ਉਹਦਾ ਹਮੇਸ਼ਾ ਹੀ ਧੰਨਵਾਦ ਹੁੰਦਾ। ਮਲੇਰਕੋਟਲੇ ਨਵਾਬ ਨੇ ਹਦਾ ਨਾਅਰਾ ਮਾਰਿਆ ਸੀ ਸਾਹਿਬਜ਼ਾਦਿਆਂ ਦੀ ਖਾਤਰ ਤੇ ਗੁਰੂ ਸਾਹਿਬ ਨੇ ਵੀ ਧੰਨਵਾਦ ਕੀਤਾ ਸੀ। ਇਹ ਧੰਨਵਾਦ ਕਰਨਾ ਫਰਜ਼ ਬਣਦਾ ਇਨਸਾਨ ਦਾ ਕਿ ਜਿਹੜਾ ਵੀ ਔਖੇ ਸਮੇਂ ਦੇ ਵਿੱਚ ਸਹੀ ਗੱਲ ਕਹਿੰਦਾ। ਆ ਬੀਬੀ ਭੱਠਲ ਬੋਲੀ ਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਖਾਤਰ, ਤੇ ਅਸੀਂ ਵੀ ਧੰਨਵਾਦ ਕਰਨੇ ਕਿ ਸੱਚੀ ਗੱਲ ਬੋਲਣੀ ਚਾਹੀਦੀ ਹੈ। ਜੇ ਕੋਈ ਆਪੋਜੀਸ਼ਨ ਦਾ ਲੀਡਰ ਚੰਗਾ ਕੰਮ ਕਰੂਗਾ, ਅਸੀਂ ਵੀ ਧੰਨਵਾਦ ਕਰਾਂਗੇ।
ਇੱਕ ਮਾਲਾ ਸਾਹਿਬ, ਬੀਬੀ ਭੱਠਲ ਨੇ ਜਿਹੜਾ ਬਿਆਨ ਦਿੱਤਾ ਹੈ ਇੱਕ ਟੀਵੀ ਚੈਨਲ ਤੇ ਵੀ ਜਦੋਂ ਮੇਰੀ ਸਰਕਾਰ ਦੁਬਾਰਾ ਬਣਾਉਣ ਨੂੰ ਮੇਰੇ ਕੋਲੇ ਕੋਈ ਵੱਡੇ ਅਫਸਰ ਆਏ, ਉਹ ਕਹਿੰਦੇ ਵੀ ਆਪਾਂ ਬੰਬ ਧਮਾਕੇ ਕਰ ਦਿੰਨੇ ਆ, ਐਂ ਕਰ ਦਿੰਨੇ ਆ, ਤੁਹਾਡੀ ਸਰਕਾਰ ਦੁਬਾਰਾ ਬਣ ਜੂ। ਤੁਹਾਡਾ ਕੀ ਪ੍ਰਤੀਕਰਮ ਹੈ ਜੀ ਉਸ ਤੇ?
ਚਲੋ ਉਹ ਤਾਂ ਬੀਬੀ ਜੀ ਨੂੰ ਪਤਾ ਹੋ ਸਕਦਾ, ਕਿਉਂਕਿ ਇਹਦੇ ਵਿੱਚ ਆਪਾਂ ਕੋਈ ਅਸੀਂ ਬਿਆਨ ਨਹੀਂ ਨਾ ਦੇ ਸਕਦੇ। ਉਹ ਤਾਂ ਬੀਬੀ ਜੀ ਨੂੰ ਪਤਾ ਹੋਊ ਜਾਂ ਬੀਬੀ ਜੀ ਉਹ ਕਹਿ ਸਕਦੇ।
ਨਹੀਂ, ਸ਼੍ਰੋਮਣੀ ਅਕਾਲੀ ਦਲ ਅਪੋਜ਼ ਤਾਂ ਕਰਦਾ ਨਾ ਜੀ ਉਸ ਬਿਆਨ ਨੂੰ।
ਨਹੀਂ, ਅਸੀਂ ਉਹਦੇ 'ਚ ਕੋਈ ਕਮੈਂਟ ਨਹੀਂ ਕਰ ਸਕਦੇ ਕਿਸੇ ਦੇ ਬਿਆਨ ਤੇ।
ਜੀ, thank you.
ਦੇ ਵਿੱਚ ਬੋਲਿਆ ਜਾ ਰਿਹਾ ਸੀ, ਕੇਸ ਕੁਛ ਹੋਰ, ਪ੍ਰਚਾਰ ਕੁਛ ਹੋਰ, ਉਹ ਸਾਰਾ ਸੱਚ ਝੂਠ ਦਾ ਨਿਤਾਰਾ ਸਮਝ ਲਓ ਅੱਧਾ ਅੱਧਾ ਸੱਚ ਦਾ ਸਾਹਮਣੇ ਆ ਗਿਆ ਜੇ ਉਹ ਜ਼ਮਾਨਤ ਹੋ ਗਈ। ਜੱਜ ਸਾਹਿਬ ਨੂੰ ਲੱਗਿਆ ਹੋਊ ਵੀ ਇਹਦੇ ਵਿੱਚ ਕੁਛ ਨਹੀਂ ਕੇਸ ਦੇ, ਤਾਂ ਹੀ ਇਹ ਜ਼ਮਾਨਤ ਜਿਹੜੀ ਆ ਉਹਨਾਂ ਨੇ ਸੁਪਰੀਮ ਕੋਰਟ ਵੱਲੋਂ ਦਿੱਤੀ ਆ। ਦੂਜੀ ਗੱਲ ਵੀ ਜਿਹੜੀ ਬਾਕੀ ਰਹਿ ਗਈ ਕਸਰ, ਉਹ ਜਦੋਂ ਕੇਸ ਦੀ ਆਈ ਬਰੀ ਹੋਣ ਦੀ ਵਾਰੀ ਉਦੋਂ ਪਤਾ ਲੱਗ ਜੂਗਾ, ਰਹਿੰਦੀ ਖੂੰਹਦੀ ਕਸਰ ਉਦੋਂ ਨਿਕਲ ਜਾਣੀ ਹੈ। ਕੋਈ ਏਜੰਡਾ ਐਸਾ ਨਹੀਂ ਸੀ ਵੀ ਜਿਹੜੇ ਇਹ ਮੁੱਦਾ ਇਸ ਲੈਵਲ ਤੱਕ ਉਛਾਲਿਆ ਜਾਵੇ। ਬਹੁਤ ਹੌਟ ਇਸ਼ੂ ਸਟੇਟ ਦੇ ਵਿੱਚ ਹੈਗੇ ਆ ਜਿਨ੍ਹਾਂ ਵੱਲ ਧਿਆਨ ਕੇਂਦਰਿਤ ਕਰਨਾ ਜ਼ਰੂਰੀ ਆ, ਜਿਵੇਂ ਗੈਂਗਸਟਰਵਾਦ, ਨਸ਼ਿਆਂ ਦਾ ਬੋਲਬਾਲਾ, ਜੋ ਅੱਜ ਹਾਲਾਤ ਆ ਬੇਰੁਜ਼ਗਾਰੀ ਦੇ, ਜੋ ਅੱਜ ਵਪਾਰੀ ਤਰਾਹ ਤਰਾਹ ਕਰ ਰਿਹਾ, ਜੋ ਆਰਥਿਕ ਤੌਰ ਤੇ ਪਛੜੇ ਵਰਗਾਂ ਦੀਆਂ ਸਹੂਲਤਾਂ ਬੰਦ ਹੋਈਆਂ, ਜੋ ਅੱਜ ਮੁਲਾਜ਼ਮ ਵਰਗ ਜਿਹੜਾ ਜਿਨ੍ਹਾਂ ਨੂੰ ਟੀਏ ਡੀਏ ਵੀ ਨਹੀਂ ਮਿਲੇ, ਉਹ ਪਲੈਨਿੰਗਾਂ ਕਰਨੀਆਂ ਜ਼ਰੂਰੀ ਆ। ਆਮਦਨ ਸਟੇਟ ਦੀ ਕਿਵੇਂ ਵਧਣੀ ਉਹ ਤੇ ਜ਼ੋਰ ਲਾਉਣਾ ਚਾਹੀਦਾ, ਕਰਜ਼ੇ ਤੋਂ ਕਿਵੇਂ ਬਚਿਆ ਜਾਵੇ ਉਹ ਤੇ ਜ਼ੋਰ ਲਾਉਣਾ ਚਾਹੀਦਾ। ਇਹ ਪਲੈਨਿੰਗ ਦੀ ਬਜਾਏ ਜੋ ਜਲੂਸ ਕੱਢਿਆ ਗਿਆ ਮੀਡੀਆ ਦੇ ਵਿੱਚ, ਜੋ ਪ੍ਰਚਾਰ ਕੀਤਾ ਗਿਆ, ਉਹਦਾ ਰਿਜ਼ਲਟ ਅੱਜ ਜਿਹੜਾ ਸਾਹਮਣੇ ਆ ਗਿਆ ਜਦੋਂ ਇਹਨਾਂ ਨੂੰ ਜ਼ਮਾਨਤ ਮਜੀਠੀਆ ਸਾਹਿਬ ਨੂੰ ਮਿਲ ਗਈ। ਆਉਂਦੇ ਨੇ ਮਾਰੀ ਫੇਰ ਬੜਕ ਉਹਨੇ, ਉਹੋ ਹੀ ਬੜਕ ਬੰਦ ਕਰਾਉਣ ਦੇ ਮਾਰਿਆਂ ਨੇ ਇਹਨਾਂ ਨੇ ਇਹ ਕਾਰਵਾਈ ਪਾਈ ਸੀ, ਬੜਕ ਫੇਰ ਨਹੀਂ ਬੰਦ ਹੋਈ। ਚਾਹੇ ਮੀਡੀਆ ਦਾ ਮੂੰਹ ਬੰਦ ਕਰਨ ਦੀ ਗੱਲ ਆ, ਚਾਹੇ ਜਿਹੜਾ ਸਰਕਾਰ ਦੇ ਪ੍ਰੋਗਰਾਮਾਂ ਦੇ ਉਲਟ ਬੋਲਦਾ ਜਾਂ ਸਰਕਾਰ ਦੀਆਂ ਖਾਮੀਆਂ ਉਜਾਗਰ ਕਰਦਾ, ਚਾਹੇ ਉਹਦਾ ਮੂੰਹ ਬੰਦ ਕਰਨ ਦੀ ਗੱਲ ਆ। ਸਵਾਏ ਐਫ ਆਈ ਆਰਾਂ ਕਰਨ ਤੋਂ, ਸਵਾਏ ਝੂਠੇ ਮੁਕੱਦਮੇ ਦਰਜ ਕਰਨ ਤੋਂ ਹੋਰ ਸਰਕਾਰ ਦੇ ਕੋਲੇ ਕੋਈ ਕੰਮ ਨਹੀਂ ਰਹਿ ਗਿਆ। ਲੋਕਾਂ ਦੇ ਵਿੱਚ ਤਰਾਹ ਤਰਾਹ ਹੋਈ ਪਈ ਆ। ਸਾਰਾ ਵਰਗ, ਸਾਰੇ ਪੰਜਾਬ ਦਾ ਹਰ ਵਰਗ, ਜਿਨ੍ਹਾਂ ਨੂੰ ਝੂਠੇ ਲਾਰੇ ਲਾ ਕੇ ਇਹਨਾਂ ਨੇ ਸਰਕਾਰ ਲਿਆਂਦੀ ਸੀ, ਉਹ ਸਾਰੇ ਤਰਾਹ ਤਰਾਹ ਕਰ ਰਹੇ ਆ। ਭ੍ਰਿਸ਼ਟਾਚਾਰ ਦਾ ਬੋਲਬਾਲਾ ਹੋਇਆ ਪਿਆ, ਗੈਂਗਸਟਰਾਂ ਦੀਆਂ ਕਾਲਾਂ ਆਈ ਜਾਂਦੀਆਂ, ਸਧਾਰਨ ਲੋਕਾਂ ਨੂੰ ਵੀ ਗੈਂਗਸਟਰਾਂ ਦੀਆਂ ਕਾਲਾਂ ਆਈ ਜਾਂਦੀਆਂ। ਉਹਨਾਂ ਨੂੰ ਫੜਨ ਦੀ ਬਜਾਏ ਜਿਹੜੇ ਸਟੇਟ ਦੇ ਹੱਕ 'ਚ ਬੋਲਦੇ ਸੀ, ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦੇ ਸੀ, ਉਹਨੂੰ ਚੱਕ ਕੇ ਅੰਦਰ ਡੱਕ ਕੇ ਉਹਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਇਹ ਜੋ ਵੀ ਭੰਡੀ ਪ੍ਰਚਾਰ ਤੇ ਜੋ ਕੂੜ ਪ੍ਰਚਾਰ ਹੋਇਆ, ਉਹਦਾ ਰਿਜ਼ਲਟ ਅੱਜ ਸਾਹਮਣੇ ਆ ਗਿਆ। ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਇਸ ਟਾਈਮ ਪੂਰੀ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ। ਲੋਕਾਂ ਦਾ ਮੋਹ ਭੰਗ ਹੋ ਗਿਆ ਸਰਕਾਰ ਵੱਲੋਂ ਤੇ ਸਰਕਾਰ ਕੰਧ ਦੇ ਉੱਤੇ ਲਿਖਿਆ ਪਿਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ।
ਬੋਲੇ ਸੋ ਨਿਹਾਲ।
ਸਰਦਾਰ ਸੁਖਬੀਰ ਸਿੰਘ ਬਾਦਲ ਪੂਰੇ ਜ਼ੋਰ ਸ਼ੋਰ ਦੇ ਨਾਲ ਪੂਰੇ ਤਕੜੇ ਹੋ ਕੇ ਲੱਗੇ ਆ ਸਰਕਾਰ ਲਿਆਉਣ ਵਾਸਤੇ। ਲੋਕਾਂ 'ਚ ਉਤਸ਼ਾਹ, ਯੂਥ ਉੱਠ ਕੇ ਤੁਰ ਪਿਆ। ਹਰ ਵਰਗ ਦੇ ਮੂੰਹ ਦੇ ਉੱਤੇ ਇੱਕ ਹੀ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਜੋ ਵਿਕਾਸ ਹੋਇਆ, ਕਿਸੇ ਕਾਂਗਰਸ ਨੇ, ਕਿਸੇ ਦਿੱਲੀ ਤੋਂ ਚੱਲਦੀ ਦੂਜੀ ਪਾਰਟੀ ਨੇ, ਕਿਸੇ ਆਮ ਆਦਮੀ ਪਾਰਟੀ ਨੇ, ਕਿਸੇ ਅੱਜ ਤੱਕ ਨੇ ਵਿਕਾਸ ਨਹੀਂ ਕੀਤਾ। ਅਕਾਲੀ ਦਲ ਹੀ ਵਿਕਾਸ ਕਰ ਸਕਦਾ। ਅਕਾਲੀ ਦਲ ਦੇ ਸਮੇਂ ਦੇ ਵਿੱਚ ਹੀ ਅਮਨ ਸ਼ਾਂਤੀ ਜਿਹੜੀ ਆ ਉਹ ਬਹਾਲ ਹੋ ਸਕਦੀ ਹੈ ਤੇ ਲੋਕ ਪੱਬਾਂ ਭਾਰ ਹੋਏ ਖੜੇ ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣ ਵਾਸਤੇ। ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਕੋਟਨ ਕੋਟ ਵਧਾਈ। ਅੱਜ ਸਾਡੀ ਸਮੂਹ ਲੀਡਰਸ਼ਿਪ ਜਿਹੜੀ ਆ ਮੋਗੇ ਜ਼ਿਲ੍ਹੇ ਦੀ ਅੱਜ ਇੱਥੇ ਇਕੱਤਰ ਹੋਈ ਆ। ਸਾਡੇ ਕੋਰ ਕਮੇਟੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਬਾਘਾ ਪੁਰਾਣਾ ਸਾਹਿਬ ਤੀਰਥ ਸਿੰਘ ਜੀ ਮਾਹਲਾ ਸਾਹਿਬ ਆਪਣੇ ਵਿੱਚ ਬਿਰਾਜਮਾਨ ਆ ਤੇ ਸਾਹਿਬ ਨਿਹਾਲ ਸਿੰਘ ਜੀ ਤਲਵੰਡੀ ਭੰਗੇਰੀਆਂ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਮੋਗਾ ਤੇ ਖਣਮੁਖ ਭਾਰਤੀ ਜੀ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਮੋਗਾ ਸ਼੍ਰੋਮਣੀ ਅਕਾਲੀ ਦਲ, ਉਹ ਵੀ ਆਪਣੇ ਵਿੱਚ ਬਿਰਾਜਮਾਨ ਆ। ਸਾਡੇ ਕੌਂਸਲਰ ਸਾਹਿਬਾਨ, ਸਾਡੇ ਸ਼ਹਿਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੋਗੇ ਸ਼ਹਿਰ ਦੇ ਪ੍ਰਧਾਨ ਜਗਦੀਸ਼ ਛਾਬੜਾ ਜੀ, ਐਕਸ ਚੇਅਰਮੈਨ ਇੰਪਰੂਵਮੈਂਟ ਟਰਸਟ, ਉਹ ਵੀ ਆਪਣੇ 'ਚ ਮੌਜੂਦ ਆ। ਸਾਡੇ ਚਰਨਜੀਤ ਸਿੰਘ ਜੀ ਡੀਸੀ ਵਿੰਗ ਦੇ ਚੇਅਰਮੈਨ ਜਿਹੜੇ ਆ, ਉਹ ਵੀ ਸਾਡੇ ਵਿੱਚ ਅੱਜ ਮੌਜੂਦ ਆ ਤੇ ਸਾਡੇ ਕੌਂਸਲ ਸਾਹਿਬਾਨ ਮਨਜੀਤ ਧੰਮੂ ਜੀ, ਮਤਵਾਲ ਜੀ, ਸਾਰੀ ਸਾਡੀ ਟੀਮ ਜਿਹੜੀ ਹੈ, ਗਵਰਧਨ ਪੋਪਲੀ ਜੀ, ਸਾਰੀ ਟੀਮ ਜਿਹੜੀ ਹੈ, ਪੰਚ, ਸਰਪੰਚ, ਸਾਡੇ ਸਰਕਲ ਪ੍ਰਧਾਨ ਸਾਹਿਬਾਨ ਸਾਰੇ ਅੱਜ ਇੱਥੇ ਇਕੱਤਰ ਆ। ਵਧਾਈ ਦਾ ਦਿਨ ਆ, ਖੁਸ਼ੀ ਦਾ ਦਿਨ ਆ। ਵਧਾਈਆਂ ਵੰਡਣ ਵਾਸਤੇ ਲੱਡੂ ਮੰਗਾਏ ਹੋਏ ਆ, ਲੱਡੂ ਵੰਡਦੇ ਆ, ਸਾਰਿਆਂ ਦਾ ਮੂੰਹ ਮਿੱਠਾ ਕਰਦੇ ਆ ਤੇ ਖੁਸ਼ੀ ਮਨਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ।